ਸੋ ਅੱਜ ਅਸੀਂ jagbani ਟੀਮ ਵੱਲੋਂ ਜਿਹੜਾ ਤੁਹਾਨੂੰ ਲਾਈਵ ਛਾਪਾ ਜਿਹੜਾ ਇਸ ਹਸਪਤਾਲ ਦੇ ਵਿੱਚ ਦਿਖਾਵਾਂਗੇ। ਇਹ ਰਿਸੈਪਸ਼ਨ ਦੀ ਤਸਵੀਰ ਹੈ। ਤਾਂ ਬਿਲਕੁਲ ਇਸ ਪਾਸੇ ਦੇਖੋਗੇ ਕਿ ਹਾਲਾਂਕਿ ਪਹਿਲਾਂ ਵਾਂਗ ਹੀ ਇੱਥੇ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਦਿਖਾਈ ਦੇ ਰਹੀਆਂ ਨੇ। ਬਾਹਰ ਵਾਲੇ ਪਾਸੇ ਕਾਫੀ ਨਾ ਕਿਤੇ ਨਾ ਕਿਤੇ ਇੱਥੇ ਜਿਹੜੀ ਗੰਦਗੀ ਜਿਹੜੀ ਕਹਿ ਸਕਦੇ ਹਾਂ ਕਿ ਆਪਾਂ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕਵਲਜੀਤ ਕੰਬੋਜ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦੇ ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਦੇ ਵਿੱਚ, ਜਿੱਥੇ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਸ ਐਮਰਜੈਂਸੀ ਵਾਰਡ ਦਾ ਉਦਘਾਟਨ ਕੀਤਾ ਸੀਗਾ। ਇਹ ਤਸਵੀਰਾਂ ਉਸੇ ਐਮਰਜੈਂਸੀ ਵਾਰਡ ਦੀਆਂ ਨੇ ਜਿੱਥੇ ਦੋ ਮੁੱਖ ਮੰਤਰੀ ਪਹੁੰਚੇ ਸੀ, ਇੱਕ ਤਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਦੂਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਸੀਗਾ, ਤਾਂ ਉਹ ਲਗਾਤਾਰ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਜ ਅਸੀਂ jagbani ਟੀਮ ਵੱਲੋਂ ਜਿਹੜਾ ਤੁਹਾਨੂੰ ਲਾਈਵ ਛਾਪਾ ਜਿਹੜਾ ਇਸ ਹਸਪਤਾਲ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਹੈਗੇ ਨੇ ਹਸਪਤਾਲ ਦੇ ਵਿੱਚ ਤੇ ਕਿਸ ਤਰ੍ਹਾਂ ਮਰੀਜ਼ ਜਿਹੜੇ ਨੇ ਇੱਥੇ ਆਪਣਾ ਇਲਾਜ ਕਰਵਾ ਰਹੇ ਨੇ। ਸੋ ਆਓ ਚੱਲਦੇ ਹਾਂ ਅੰਦਰ ਨੂੰ। ਸੋ ਸਭ ਤੋਂ ਪਹਿਲਾਂ ਇਸ ਹਸਪਤਾਲ ਦੇ ਵਿੱਚ ਜਿਹੜੀ ਰਿਸੈਪਸ਼ਨ ਜਿਹੜੀ ਹੈ ਬਣਾਈ ਗਈ ਸੀਗੀ, ਜਿੱਥੇ ਲੋਕ ਵਿਜ਼ਿਟ ਕਰ ਸਕਦੇ ਸੀਗੇ, ਹਰ ਇੱਕ ਵਾਰਡ ਦਾ ਜਿਹੜਾ ਕਹਿ ਸਕਦੇ ਹਾਂ ਕਿ ਉਰੇ ਪ੍ਰਬੰਧ ਜਾਣ ਸਕਦੇ ਸੀਗੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਵੀ ਜਾਣ ਸਕਦੇ ਸੀਗੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਸ ਵਾਰਡ ਦਾ ਉਦਘਾਟਨ ਕੀਤਾ ਗਿਆ ਸੀਗਾ, ਤਾਂ ਹਾਲਾਤ ਜਿਹੜੇ ਇੱਥੇ ਦੇ ਉਹ ਤੁਹਾਨੂੰ ਅੱਜ ਦਿਖਾਵਾਂਗੇ। ਇਹ ਰਿਸੈਪਸ਼ਨ ਦੀ ਤਸਵੀਰ ਹੈ। ਤਾਂ ਬਿਲਕੁਲ ਇਸ ਪਾਸੇ ਦੇਖੋਗੇ ਕਿ ਹਾਲਾਂਕਿ ਪਹਿਲਾਂ ਵਾਂਗ ਹੀ ਇੱਥੇ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਦਿਖਾਈ ਦੇ ਰਹੀਆਂ ਨੇ। ਕਿਤੇ ਨਾ ਕਿਤੇ ਜਿਹੜੇ ਦਾਅਵੇ ਸੀਗੇ ਉਹ ਅੱਜ ਕਹਿ ਸਕਦੇ ਹਾਂ ਕਿ ਅੰਦਰ ਜਾਣਾਂਗੇ ਮਰੀਜ਼ਾਂ ਤੋਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ। ਤਾਂ ਉਹ ਅੰਦਰ ਵੱਲ ਨੂੰ ਚੱਲਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਬਈ ਇਲਾਜ ਕਰਵਾਉਣ ਲਈ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਨਹੀਂ, ਠੀਕ ਹੈ ਜੀ, ਬਹੁਤ ਵਧੀਆ ਅਤੇ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਇੱਥੇ ਅਤੇ ਵਧੀਆ ਸੁਵਿਧਾਵਾਂ ਨੇ ਜੀ ਅਤੇ ਸਾਨੂੰ ਡਾਕਟਰ ਵੀ ਬਹੁਤ ਵਧੀਆ ਟਰੀਟਮੈਂਟ ਦੇ ਰਹੇ ਨੇ ਜੀ ਅਤੇ ਬਾਕੀ ਇੱਥੇ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ। ਹਾਂਜੀ
ਜਿਸ ਤਰ੍ਹਾਂ ਕਾਫੀ ਦੇਖਣ ਨੂੰ ਮਿਲਦਾ ਸੀਗਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਲੈ ਕੇ ਆਉਂਦੇ ਸੀ ਇਲਾਜ ਲਈ, ਹੈ ਨਾ, ਇੱਕ ਬਾਥਰੂਮ ਦੀ ਕਾਫੀ ਦਿੱਕਤ ਆਉਂਦੀ ਸੀ, ਗੰਦਗੀ ਕਾਫੀ ਹੁੰਦੀ ਸੀ, ਉੱਥੇ ਸਫਾਈ ਨਹੀਂ ਹੁੰਦੀ ਸੀਗੀ ਨਾ, ਤੇ ਇੱਕ ਰਹਿਣ ਦੀ ਕਾਫੀ ਦਿੱਕਤ ਆਉਂਦੀ ਸੀ ਕਿ ਅੰਦਰ ਖੜ੍ਹਨ ਨਹੀਂ ਦਿੰਦੇ ਸੀਗੇ, ਕਿ ਬਾਹਰ ਬੈਠਣਾ ਪੈਂਦਾ ਸੀ।
ਜੀ।
ਠੰਡ ਦਾ ਮੌਸਮ ਹੁਣ ਫਿਰ ਦੁਬਾਰਾ ਸ਼ੁਰੂ ਹੋ ਗਿਆ, ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਬਦਲਿਆ ਹੁਣ?
ਨਹੀਂ, ਹਾਂਜੀ ਹਾਂ, ਬਦਲਿਆ। ਇਹੋ ਜਿਹੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਰਾਤ ਨੂੰ ਜੀ ਜੈਂਟਸ ਨੂੰ ਨਹੀਂ ਰਹਿਣ ਦਿੱਤਾ ਜਾਂਦਾ, ਉਹ ਇੱਥੇ ਪਹਿਲਾਂ ਤੋਂ ਹੀ ਹੈਗਾ ਅਤੇ ਬਾਥਰੂਮਾਂ 'ਚ ਵੀ ਇਹੋ ਜਿਹੀ ਗੱਲ ਨਹੀਂ, ਸਫਾਈ ਇਹੋ ਜਿਹੀ ਗੱਲ ਕੋਈ ਨਹੀਂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਅਤੇ ਐਮਰਜੈਂਸੀ 'ਚ ਵਧੀਆ ਅਤੇ ਹੋਰ ਵਾਰਡ ਦਾ ਸਾਨੂੰ ਪਤਾ ਨਹੀਂ ਹੈ ਜੀ।
ਤਾਂ ਬਿਲਕੁਲ ਲੋਕ ਕਹਿ ਰਹੇ ਨੇ ਕਿ ਬਦਲਾਵ ਜ਼ਰੂਰ ਹੋਇਆ ਪਹਿਲਾਂ ਨਾਲੋਂ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਮਾਤਾ ਕੌਸ਼ੱਲਿਆ ਹਸਪਤਾਲ ਦੀਆਂ ਨੇ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੋਨੂ ਕੱਟ ਕਰ ਲਾ।
ਸੋ ਤਸਵੀਰ ਜਿਹੜੀ ਹੈ, ਅੰਦਰ ਨੂੰ ਚੱਲਦੇ ਹਾਂ ਕਿ ਐਮਰਜੈਂਸੀ ਵਾਰਡ ਜਿਹੜਾ ਹੈ, ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਐਮਰਜੈਂਸੀ ਜਿਹੜਾ ਇਹ ਵਾਰਡ ਬਣਾਇਆ ਗਿਆ ਸੀਗਾ, ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਬਣਿਆ ਸੀਗਾ, ਲੇਕਿਨ ਰਿਸੈਪਸ਼ਨ ਜਿਹੜੀ ਹਾਲੇ ਵੀ ਜਿਹੜੀ ਕਿਤੇ ਨਾ ਕਿਤੇ ਖਾਲੀ ਦਿਖਾਈ ਦੇ ਰਹੀ ਹੈ ਕਿ ਉਸ ਦੇ ਉੱਪਰ ਕੋਈ ਵੀ ਜਿਹੜਾ ਇਹਨਾਂ ਦਾ EMPLOYEE ਜਾਂ ਕੋਈ ਕਹਿ ਸਕਦੇ ਹਾਂ ਕਿ ਕੋਈ ਵੀ ਨਰਸ ਜਿਹੜੀ ਉੱਥੇ ਬੈਠੀ ਹੋਈ ਨਜ਼ਰ ਨਹੀਂ ਆ ਰਹੀ ਸੀਗੀ। ਤਾਂ ਇਹ ਤਸਵੀਰ ਹੈ ਕਿ ਐਮਰਜੈਂਸੀ ਬੱਚਾ ਵਾਰਡ। ਤਾਂ ਇਹ ਦੇਖ ਰਹੇ ਹੋ ਤੁਸੀਂ ਕਿ ਇਸ ਪਾਸੇ ਮਰੀਜ਼ ਜਿਹੜੇ ਅੰਦਰ ਪਏ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਇਸ ਪਾਸੇ ਦੀ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਅੰਦਰ ਮਰੀਜ਼ ਆਪਣਾ ਇਲਾਜ ਕਰਵਾਉਂਦੇ ਨੇ। ਦੂਰ ਦੁਰਾਡੇ ਸ਼ਹਿਰਾਂ ਪਿੰਡਾਂ ਤੋਂ ਇੱਥੇ ਆਉਂਦੇ ਨੇ ਸਹੂਲਤਾਂ ਲੈਣ ਦੇ ਲਈ, ਵਧੀਆ ਸਹੂਲਤਾਂ ਲੈਣ ਦੇ ਲਈ। ਕਿਤੇ ਨਾ ਕਿਤੇ ਅੱਜ ਵੀ ਕਹਿ ਸਕਦੇ ਹਾਂ ਕਿ ਇੱਥੇ ਬੈੱਡ ਤੁਸੀਂ ਇਸ ਪਾਸੇ ਦੇਖੋਗੇ ਖਾਲੀ ਦਿਖਾਈ ਦੇ ਰਹੇ ਨੇ। ਤਾਂ ਦੂਜੇ ਵਾਰਡ ਦੇ ਵਿੱਚ ਚੱਲਦੇ ਹਾਂ ਕਿ ਇਹ ਐਮਰਜੈਂਸੀ ਆਰਥੋ ਵਾਰਡ, ਤਾਂ ਇਹ ਆਰਥੋ ਵਾਰਡ ਦੀ ਤਸਵੀਰ ਹੈ ਜਿਹੜੀ ਮੇਰੇ ਪਿੱਛੇ ਤੁਸੀਂ ਉੱਪਰ ਦੇਖੋਗੇ ਕਿ ਆਰਥੋ ਵਾਰਡ, ਤਾਂ ਇਹ ਆਰਥੋ ਵਾਰਡ ਹੈ। ਤਾਂ ਇਸ ਪਾਸੇ ਵੀ ਅੰਦਰ ਕੁਝ ਮਰੀਜ਼ ਪਏ ਹੋਏ ਨਜ਼ਰ ਆ ਰਹੇ ਨੇ, ਇਲਾਜ ਕਰਵਾਉਣ ਦੇ ਲਈ ਪਹੁੰਚੇ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਹਾਲਾਤ ਨੇ। ਕੀ ਨਾਮ ਹੈ ਜੀ?
ਰਾਜਕੁਮਾਰ ਸਰ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਇਲਾਜ ਕਰਵਾਉਣ ਲਈ? ਕੀ ਚੀਜ਼ ਦਾ ਇਲਾਜ ਕਰਵਾਉਣ ਲਈ ਆਏ ਹੋ?
ਛਾਤੀ 'ਚ ਪਾਣੀ ਖੜ ਗਿਆ, ਸਾਹ ਲੈਣਾ ਬੜਾ ਔਖਾ ਹੋ ਗਿਆ। ਹਾਂ, ਬਹੁਤ ਔਖਾ ਹੋਇਆ ਸਾਹ ਲੈਣਾ।
ਸਹੂਲਤਾਂ ਕਿਸ ਤਰ੍ਹਾਂ ਦੀ ਮਿਲ ਰਹੀਆਂ ਨੇ ਹਸਪਤਾਲ ਦੇ ਵਿੱਚ? ਇਲਾਜ ਵਧੀਆ ਹੋ ਰਿਹਾ ਤੁਹਾਡਾ?
ਠੀਕ ਹੋ ਗਿਆ ਜੀ।
ਵਧੀਆ ਹੋ ਰਿਹਾ?
ਹਾਂ।
ਜਿਸ ਤਰ੍ਹਾਂ ਕਾਫੀ ਦਿੱਕਤਾਂ ਪਹਿਲਾਂ ਆਉਂਦੀਆਂ ਸੀਗੀਆਂ, ਕਿੰਨਾ ਕੁ ਬਦਲਾਅ ਆਇਆ?
ਹੁਣ ਉਨਾ ਨਹੀਂ ਹੈ ਪਹਿਲੇ ਕੀ ਤਰ੍ਹਾਂ।
ਵਧੀਆ ਪਹਿਲਾਂ ਨਾਲੋਂ?
ਠੀਕ ਹੈ ਜੀ।
ਤਾਂ ਇਸ ਪਾਸੇ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਇੱਥੇ ਨੇ, ਤਾਂ ਉਹਨਾਂ ਤੋਂ ਵੀ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ?
राजेश कुमार।
ਕਿੰਨਾ ਕੁ ਬਦਲਾਅ ਆਇਆ ਪਹਿਲਾਂ ਨਾਲੋਂ ਸਰਕਾਰੀ ਹਸਪਤਾਲ ਦੇ ਵਿੱਚ?
थोड़ा बहुत है अभी फ़र्क। ठीक है, हाँ जी, थोड़ा बहुत फ़र्क है। अभी डॉक्टर देख रहे हैं, कह रहे हैं ठीक हो जाएंगे।
ਜਿਸ ਤਰ੍ਹਾਂ ਬਾਥਰੂਮ ਵਗੈਰਾ ਦੀ ਸਮੱਸਿਆ ਆਉਂਦੀ ਸੀ ਕਾਫੀ ਹੈ ਨਾ, ਗੰਦਗੀ ਬੜੀ ਹੁੰਦੀ ਸੀਗੀ, ਕਿੰਨਾ ਕੁ ਬਦਲਾਅ ਹੋਇਆ?
नहीं, वो सब तो ठीक है सर।
ਵਧੀਆ?
जी, वो सब ठीक।
ਡਾਕਟਰਸ ਵਗੈਰਾ ਆਉਂਦੇ ਨੇ ਹੁਣ?
हाँ जी, आते हैं।
ਵਧੀਆ, ਮਤਲਬ ਕਿ ਵਧੀਆ ਚੱਲ ਰਿਹਾ ਇਲਾਜ?
हाँ जी।
ਤਾਂ ਬਿਲਕੁਲ ਇੱਥੇ ਸੁਣਿਆ ਤੁਸੀਂ ਕਿ ਇਲਾਜ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਨਾਲੋਂ ਜ਼ਰੂਰ ਵਧੀਆ ਚੱਲ ਰਿਹਾ। ਤਾਂ ਅੱਗੇ ਨੂੰ ਚੱਲਾਂਗੇ, ਅੱਗੇ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਲੇਕਿਨ ਲੋਕੀ ਕਹਿੰਦੇ ਹੋਏ ਨਜ਼ਰ ਆ ਰਹੇ ਕਿ ਪਹਿਲਾਂ ਨਾਲੋਂ ਬਦਲਾਵ ਜ਼ਰੂਰ ਆਇਆ। ਇਸ ਪਾਸੇ ਦੇਖੋਗੇ ਕਿ ਇਹ ਐਮਰਜੈਂਸੀ ਟਰਾਈਏਜ ਵਾਰਡ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇਸ ਪਾਸੇ ਵੀ ਜਿਹੜੇ ਕਾਫੀ ਕਹਿ ਸਕਦੇ ਹਾਂ ਕਿ ਪਰਿਵਾਰ ਇੱਥੇ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ। ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਹੈ ਜਿਹੜਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀਗਾ। ਤਾਂ ਇਸ ਪਾਸੇ ਵੀ ਦੇਖੋਗੇ ਤਸਵੀਰ ਕਿ ਪੇਸ਼ੈਂਟ ਇੱਥੇ ਪਏ ਹੋਏ ਨਜ਼ਰ ਆ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਸ਼ਹਿਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਦੌਣ ਕਲਾਂ ਤੋਂ ਜੀ।
ਇਹ ਕੀ ਹੋਇਆ ਸੀਗਾ ਜੀ?
ਇਹਨਾਂ ਨੂੰ ਬੁਖਾਰ ਹੋਇਆ ਜੀ।
ਅੱਛਾ।
ਹਾਂਜੀ, ਐਡਮਿਟ ਨੇ, ਹਫ਼ਤਾ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਸਰਕਾਰੀ ਹਸਪਤਾਲਾਂ ਦੇ ਨਾਲ ਪਹਿਲਾਂ ਨਾਲੋਂ?
ਨਹੀਂ, ਬਹੁਤ ਬਿਹਤਰ ਹੈ ਜੀ, ਸਹੀ ਹੈ ਜੀ।
ਵਧੀਆ ਨੇ?
ਹਾਂਜੀ ਹਾਂਜੀ।
ਇਹ ਜਿਸ ਤਰ੍ਹਾਂ ਕਾਫੀ ਬਾਥਰੂਮ ਦੀ ਕਾਫੀ ਸਮੱਸਿਆ ਆਉਂਦੀ ਸੀਗੀ ਨਾ, ਵੀ ਗੰਦਗੀ ਕਾਫੀ ਹੁੰਦੀ ਸੀ, ਸਫਾਈ ਨਹੀਂ ਹੁੰਦੀ ਸੀ ਉੱਥੇ, ਉਹਦੇ ਵਿੱਚ ਕਿੰਨਾ ਕੁ ਬਦਲਾਅ ਆਇਆ?
ਨਹੀਂ ਸਰ, ਹੁਣ ਤਾਂ ਪੂਰੀ ਸਫਾਈ ਹੈ, ਪੂਰਾ ਕਲੀਨ ਕਰਕੇ ਰੱਖਦੇ ਨੇ, ਸਫਾਈ ਹੈ ਪੂਰੀ, ਕੋਈ ਐਸੀ ਗੱਲ ਨਹੀਂ।
ਮਤਲਬ ਵਧੀਆ?
ਹਾਂਜੀ ਹਾਂਜੀ, ਠੀਕ ਹੈ।
ਡਾਕਟਰਸ ਵਗੈਰਾ ਆਉਂਦੇ ਨੇ, ਨਰਸਾਂ ਵਗੈਰਾ ਜਿਵੇਂ ਚੈੱਕਅਪ ਕਰਨ ਲਈ?
ਹਾਂਜੀ ਹਾਂਜੀ, ਵਾਰ ਵਾਰ ਚੈੱਕ ਟੈਸਟ ਚੈੱਕ ਕਰਦੇ ਨੇ ਆ ਕੇ, ਸਹੀ ਹੈ ਜੀ।
ਜਿਸ ਤਰ੍ਹਾਂ ਤੁਹਾਡੀ ਉਰੇ ਹੈ ਨਾ ਵੀ ਇਹ ਦਾਖਲ ਨੇ, ਤੇ ਤੁਹਾਡੇ ਲਈ ਕੋਈ ਪ੍ਰਬੰਧ ਕੀਤਾ ਗਿਆ ਰਹਿਣ ਦਾ ਕੁਝ?
ਹਾਂਜੀ, ਰਹੀ ਜਾਂਦੇ ਐਮਰਜੈਂਸੀ ਤਾਂ ਰਹੀ ਜਾਂਦੇ ਜੀ। ਨਹੀਂ ਫਿਰ ਲੇਡੀਜ਼, ਹਾਂਜੀ, ਨਹੀਂ ਲੇਡੀ ਛੱਡਣੀ ਪੈਂਦੀ ਇੱਥੇ, ਫਿਰ ਸੁਬਾਹ ਆ ਜਾਂਦੇ ਅਸੀਂ ਜੀ। ਐਮਰਜੈਂਸੀ ਮੈਂ ਰਹਿ ਸਕਦੇ ਹਾਂ, ਬਾਕੀ ਵਾਰਡ 'ਚ ਨਹੀਂ ਰਹਿ ਸਕਦੇ। ਬਾਕੀ ਵਾਰਡ 'ਚ ਜੈਂਟਸ ਬਾਹਰ ਜਾਂਦੇ ਸ਼ਾਮ ਨੂੰ ਜੀ।
ਮਤਲਬ ਬਦਲਾਅ ਆਇਆ ਪਹਿਲਾਂ?
ਹਾਂਜੀ।
ਤਾਂ ਬਿਲਕੁਲ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬਦਲਾਵ ਜ਼ਰੂਰ ਆਇਆ ਹੈ। ਤਾਂ ਇਹ ਤਸਵੀਰ ਮਾਤਾ ਕੌਸ਼ੱਲਿਆ ਹਸਪਤਾਲ ਦੀ ਹੈ, ਜਿੱਥੋਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਅੱਗੇ ਵਾਲੀ ਸਾਈਡ ਨੂੰ ਵੀ ਚੱਲਾਂਗੇ, ਅੱਗੇ ਵੀ ਜਾਣਦੇ ਹਾਂ ਕਿ ਕਿੰਨਾ ਕੁ ਬਦਲਾਵ ਹੈ। ਤਾਂ ਇਹ ਐਮਰਜੈਂਸੀ ਸਰਜੀਕਲ ਵਾਰਡ ਹੈ, ਤਾਂ ਇਸ ਦੀ ਤਸਵੀਰ ਵੀ ਜਿਹੜੀ ਅੰਦਰੋਂ ਦਿਖਾਵਾਂਗੇ ਕਿ ਕਿਸ ਤਰ੍ਹਾਂ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਕਹਿ ਸਕਦੇ ਹਾਂ ਕਿ ਅੱਜ ਮਾਤਾ ਕੌਸ਼ੱਲਿਆ ਹਸਪਤਾਲ ਦੀਆਂ ਨੇ, ਜਿੱਥੇ ਜ਼ਰੂਰ ਦੂਰ ਦੁਰਾਡੇ ਪਿੰਡਾਂ ਸ਼ਹਿਰਾਂ ਤੋਂ ਜਿਹੜੇ ਲੋਕ ਇੱਥੇ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ, ਤਾਂ ਉਹਨਾਂ ਦਾ ਅੱਜ ਹਾਲ ਜਾਣਨ ਦੇ ਲਈ ਪਹੁੰਚੇ ਹਾਂ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਚੈਕਿੰਗਾਂ ਕਰ ਰਹੇ ਨੇ ਹਸਪਤਾਲਾਂ ਦੇ ਵਿੱਚ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਤਾਂ ਉਸੇ ਕਰਕੇ ਅਸੀਂ ਵੀ ਅੱਜ ਪਹੁੰਚੇ ਹਾਂ ਕਿ ਲੋਕਾਂ ਦਾ ਹਾਲ ਜਾਣਿਆ ਜਾਵੇ। ਤਾਂ ਅੱਗੇ ਪਾਸੇ ਨੂੰ ਦੇਖੋਗੇ ਕਿ ਤੁਸੀਂ ਕਿ ਹਰ ਪਾਸੇ ਜਿਹੜੇ ਲੋਕ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਐਮਰਜੈਂਸੀ ਮੈਡੀਕਲ ਵਾਰਡ ਦੇ ਵਿੱਚ ਅਸੀਂ ਪਹੁੰਚੇ ਹਾਂ, ਤਾਂ ਇਹ ਤਸਵੀਰ ਜਿਹੜੀ ਹੈ ਐਮਰਜੈਂਸੀ ਮੈਡੀਕਲ ਵਾਰਡ ਦੀ ਹੈ। ਤਾਂ ਇਸ ਪਾਸੇ ਵੀ ਜਿਹੜੇ ਪੇਸ਼ੈਂਟ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਪਟਿਆਲਾ ਦੇ ਮਾਤਾ ਕੌਸ਼ੱਲਿਆ ਸਰਕਾਰੀ ਹਸਪਤਾਲ ਦੀਆਂ ਨੇ।
ਠੀਕ ਹੈ ਜੀ। ਮੈਂ ਕਿਹਾ ਚੱਲ ਦੇਖਦੇ ਹਾਂ ਉੱਥੇ। ਬਸ ਇਹ ਜਵਾਬ ਦੇ ਗਈ, ਉਹ ਆਊਗੀ, ਫਲਾਣਾ ਆਊਗੀ। ਮੈਂ ਫਿਰ ਮੈंने ਕਹਿੰਦੀ ਵੀ ਆਉਣਾ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਪਿੰਡ ਪੰਜੋਲੇ ਤੋਂ ਜੀ।
ਕਿੰਨਾ ਕੁ ਬਦਲਾਵ ਆਇਆ ਪਹਿਲਾਂ ਨਾਲੋਂ ਸਰਕਾਰੀ ਹਸਪਤਾਲਾਂ ਦੇ ਵਿੱਚ?
ਸਾਨੂੰ ਬਦਲਾਅ ਕਾਫੀ ਮਿਲਿਆ, ਪਰ ਉਹ ਗੱਲ ਨਹੀਂ ਜੀ ਜਿਸ ਤਰ੍ਹਾਂ ਪਹਿਲਾਂ ਹੁੰਦੀ ਸੀ, ਵੀ ਕਹਿਣ ਦੀਆਂ ਗੱਲਾਂ ਹੋਰ ਨੇ, ਕਰਨ ਦੀਆਂ ਹੋਰ ਨੇ ਜੀ। ਠੀਕ ਹੈ ਸਰ, ਅਸੀਂ ਰਜਿੰਦਰ ਵੀ ਘੁੰਮ ਆਏ ਇਹ ਜਾਂ ਸਾਡੀ ਸਰਕਾਰ, ਮੈਂ 2008 ਤੋਂ ਰਲਿਆ ਸੀ ਇਹਨਾਂ ਨਾਲ, ਆਮ ਨਾਲ, ਪਰ ਇਹਨਾਂ ਦਾ ਕੋਈ ਵੀ ਉਹ ਕੋਈ ਗੱਲਬਾਤ ਉਹਦੇ 'ਚ ਹੈ ਨਹੀਂ, ਗੱਲਾਂ ਗੱਲਾਂ ਹੀ ਆ।
ਮਤਲਬ ਜਿਸ ਤਰ੍ਹਾਂ ਕਾਫੀ ਟੋਇਲਟ ਦੀ ਕਾਫੀ ਸਮੱਸਿਆ ਆਉਂਦੀ ਸੀ, ਬਾਥਰੂਮ ਦੀ, ਕਿ ਸਫਾਈ ਨਹੀਂ ਹੁੰਦੀ ਸੀਗੀ ਉੱਥੇ, ਉਹ ਕਿੰਨਾ ਕੁ ਬਦਲਾਵ ਹੋਇਆ?
ਸਫਾਈ ਹੈਗੀ ਇਹ ਪੈ ਗਿਆ ਸਰ 20 10 100 ਚੋਂ 20% ਪੈ ਗਿਆ, 80% ਬਾਕੀ ਆ ਹਲੇ।
ਮਤਲਬ ਬਦਲਾਵ ਜ਼ਰੂਰ ਹੋ ਰਿਹਾ।
ਹਾਂ, ਥੋੜ੍ਹਾ ਜਿਹਾ ਹੋਇਆ।
ਜਿਸ ਤਰ੍ਹਾਂ ਕਾਫੀ ਸਮੱਸਿਆ ਆਉਂਦੀ ਸੀਗੀ, ਸਟਾਫ ਜਿਹੜਾ ਹੁੰਦਾ ਸੀਗਾ ਨਾ ਰੂਡਲੀ ਕਾਫੀ ਬੋਲਦਾ ਸੀਗਾ ਮਰੀਜ਼ਾਂ ਦੇ ਨਾਲ ਜਾਂ ਹਨਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਉਸ ਦੇ ਵਿੱਚ ਕਿੰਨਾ ਕੁ ਬਦਲਾਵ ਆਇਆ ਜਾਂ ਇਲਾਜ ਦੇ ਲਈ ਕਿੰਨਾ ਕੁ ਉਰੇ ਕੀਤਾ ਜਾ ਰਿਹਾ ਨਾ?
ਹਾਂਜੀ ਹਾਂਜੀ। ਸਟਾਫ ਦਾ ਬਹੁਤ ਸਹਿਯੋਗ ਮਿਲ ਰਿਹਾ ਜੀ, ਸਟਾਫ ਦੀ ਕੋਈ ਕਮੀ ਨਹੀਂ। ਸਟਾਫ ਤਾਂ ਇੰਨਾ ਕਰਦਾ ਵੀ ਜਿੰਨਾ ਆਪਣੇ ਭੈਣ ਭਰਾਈਆਂ ਤੋਂ ਭਾਈਆਂ ਨੂੰ ਕਰਦੇ ਨੇ, ਉਹ ਤੋਂ ਵੀ ਵੱਧ ਸਹਿਯੋਗ ਮਿਲਦਾ ਸਾਨੂੰ। ਸਟਾਫ ਦੀ ਕੋਈ ਗਲਤੀ ਨਹੀਂ ਜੀ, ਪਰ ਸਰ, ਇਹ ਆਉਂਦਾ ਪ੍ਰੋਬਲਮ, ਜਿਸ ਤਰ੍ਹਾਂ ਇੱਕ ਗਰੀਬ ਬੰਦਾ ਹੋਏ, ਉਹਦੇ ਕੋਲ ਪੈਸੇ ਨਹੀਂ, ਉਹਨੂੰ ਕਹਿ ਦੇਣੇ ਵੀ ਟੈਸਟ ਕਰਾ, ਉਹ 2000 2500 ਦੇ ਜਾਂ ਉਹ ਕਰਾਵੇ, ਉਹ ਤਾਂ ਲਾਲ ਪੈਂਥ ਤੋਂ ਵੀ ਕਰਾ ਸਕਦਾ, ਫਿਰ ਉੱਥੇ ਸਮਕਾ ਉਹ ਗਰੀਬ ਦੇ ਫਰੀ ਵੀ ਕਰ ਸਕਦੇ ਨੇ। ਪਰ ਉਰੇ ਉਹ ਸਮੱਸਿਆ, ਕਈ ਵਾਰ ਦਵਾਈ ਨਹੀਂ ਹੁੰਦੀ ਹੈਗੀ, ਉਹ ਸਮੱਸਿਆ।
ਮਤਲਬ ਕਿ ਇਹ ਸਮੱਸਿਆ ਜ਼ਰੂਰ ਆ ਰਹੀ ਹੈ ਕਿ ਟੈਸਟ ਵਗੈਰਾ ਕਰਵਾਉਣ ਦੇ ਲਈ ਜਾਂ ਦਵਾਈਆਂ ਵਗੈਰਾ ਦੀ।
ਹਾਂਜੀ, ਹਾਂ ਜੀ ਸਰ।
ਮਤਲਬ ਕਿ ਇਹਦਾ ਹੱਲ ਹੋਣਾ ਚਾਹੀਦਾ ਹੈ।
ਹੱਲ ਹੋਣਾ ਚਾਹੀਦਾ ਹੈ।
ਤੇ ਬਿਲਕੁਲ ਕਹਿ ਰਹੇ ਨੇ ਕਿ ਟੈਸਟ ਵਗੈਰਾ 'ਚ ਜ਼ਰੂਰ ਸਮੱਸਿਆ ਆ ਰਹੀ ਹੈ, ਲੇਕਿਨ ਜਿਹੜਾ ਬਾਥਰੂਮ ਦੀ ਸਮੱਸਿਆ ਸੀ, ਕਾਫੀ ਵੱਡੀ ਸਮੱਸਿਆ ਸੀਗੀ, ਤਾਂ ਉਹਦਾ ਜ਼ਰੂਰ ਹੱਲ ਹੋਇਆ। ਤਾਂ ਦੂਜੇ ਪਾਸੇ ਵੀ ਚੱਲਾਂਗੇ ਤਾਂ ਇਹ ਮਾਤਾ ਕੌਸ਼ੱਲਿਆ ਸਰਕਾਰੀ ਹਸਪਤਾਲ ਦੀ ਤਸਵੀਰਾਂ ਨੇ। ਕਿ ਇਸ ਪਾਸੇ ਦੇਖੋਗੇ ਤੁਸੀਂ ਕਿ ਲੋਕ ਕਾਫੀ ਦਿਖਾਈ ਦੇ ਰਹੇ ਨੇ। ਬਦਲਾਵ ਹੋਇਆ ਹਸਪਤਾਲਾਂ ਦੇ ਵਿੱਚ ਪਹਿਲਾਂ ਨਾਲੋਂ ਕੁਝ?
ਹਾਂਜੀ ਸਰ, ਹੁਣ ਕਾਫੀ ਸਾਫ ਸੁਥਰਾ ਹੈ ਜੀ। ਬਹੁਤ ਜ਼ਿਆਦਾ ਫੈਸਿਲਿਟੀ ਮਤਲਬ ਇਹਨਾਂ ਨੇ ਐਡਵਾਂਸ ਕਰ ਦਿੱਤੀ।
ਜਿਸ ਤਰ੍ਹਾਂ ਟੈਸਟ ਵਗੈਰਾ ਸੀਗੇ, ਟੈਸਟ ਵਗੈਰਾ ਹੋ ਰਹੇ ਨੇ ਮੁਫਤ, ਦਵਾਈਆਂ ਮੁਫਤ ਮਿਲ ਰਹੀਆਂ ਨੇ?
ਹਾਂਜੀ ਸਰ, ਟੋਟਲੀ ਫ੍ਰੀ। ਮੈਂ ਐਕਚੁਅਲੀ ਅੱਜ ਹੀ ਆ ਰਿਹਾ ਸੀ ਅਤੇ ਉੱਥੇ ਦੇਖਿਆ ਵੀ 24 ਘੰਟੇ ਐਮਰਜੈਂਸੀ ਜਿਹੜੇ ਪੇਸ਼ੈਂਟ ਆਉਂਦੇ ਆ ਫਸਟ, ਜਿਨ੍ਹਾਂ ਕੋਲ ਕਈ ਵਾਰ ਪੈਸਿਆਂ ਦੀ ਘਾਟ ਹੁੰਦੀ, ਉਹਨਾਂ ਲਈ ਟੋਟਲੀ ਮੁਫਤ ਇਲਾਜ ਹੈ।
ਤੇ ਬਿਲਕੁਲ ਕਹਿ ਸਕਦੇ ਹਾਂ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ICU ward ਸੀਗਾ, ਜਿਹੜਾ ICU ward ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇੱਥੇ CCU ward ਜਿਹੜਾ ਇਹ ਬਣਾਇਆ ਸੀਗਾ, ਹਾਲਾਂਕਿ ਇਹ ਜ਼ਰੂਰ ਇੱਥੇ ਖਾਲੀ ਦਿਖਾਈ ਦੇ ਰਹੇ ਨੇ ਕਿਉਂਕਿ ਪੇਸ਼ੈਂਟ ਇੱਥੇ ਕੋਈ ਨਹੀਂ ਹੈਗਾ। ਤਾਂ ਬਿਲਕੁਲ ਲੋਕਾਂ ਨੇ ਹਾਲਾਤ ਦੱਸੇ ਨੇ ਕਿ ਬਾਥਰੂਮ ਜਿਹੜੇ ਸੀਗੇ ਉਹਨਾਂ ਦੇ ਵਿੱਚ ਕਾਫੀ ਗੰਦਗੀ ਦੇਖਣ ਨੂੰ ਮਿਲਦੀ ਸੀ, ਤਾਂ ਹੁਣ ਕਾਫੀ ਬਦਲਾਵ ਜ਼ਰੂਰ ਹੋਇਆ। ਤਾਂ ਆਓ ਬਾਥਰੂਮ ਵੀ ਚੈੱਕ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਉਹਨਾਂ ਦੇ ਵਿੱਚ ਜਾਂ ਕਿਸ ਤਰ੍ਹਾਂ ਦੀ ਸਫਾਈ ਜਿਹੜੀ ਉੱਥੇ ਕੀਤੀ ਜਾ ਰਹੀ ਹੈ। ਤਾਂ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਪਟਿਆਲਾ ਦੇ ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਦੀ ਇਹ ਤਸਵੀਰ ਹੈ, ਜਿੱਥੇ ਲੋਕ ਕਹਿ ਸਕਦੇ ਹਾਂ ਕਿ ਜ਼ਰੂਰ ਇੱਥੇ ਇਲਾਜ ਕਰਵਾਉਣ ਦੇ ਲਈ ਪਹੁੰਚ ਰਹੇ ਨੇ ਅਤੇ ਹਾਲਾਤ ਵੀ ਦੱਸਦੇ ਹੋਏ ਨਜ਼ਰ ਆ ਰਹੇ ਨੇ। ਸੋ ਇੱਥੇ ਗੱਲ ਇੱਕ ਇਹ ਵੀ ਨਜ਼ਰ ਆ ਰਹੀ ਹੈ ਕਿ ਜਿਹੜੀ ਨਰਸਿਸ ਨੇ ਉਹ ਕਿਤੇ ਨਾ ਕਿਤੇ ਵਿਦਆਊਟ ਮਾਸਕ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰ ਜਿਹੜੀ ਹੈ ਕਹਿ ਸਕਦੇ ਹਾਂ ਕਿ ਵਾਸ਼ਰੂਮ ਦੀ ਤਸਵੀਰ ਹੈ ਜਿਹੜੀ, ਇਹ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਦੇ ਵਿੱਚ। ਤਾਂ ਬਾਹਰ ਹੀ ਦੇਖ ਸਕਦੇ ਹੋ ਤੁਸੀਂ ਇੱਥੇ ਕਿ ਬਾਹਰ ਵਾਲੇ ਪਾਸੇ ਹੀ ਕਾਫੀ ਨਾ ਕਿਤੇ ਨਾ ਕਿਤੇ ਇੱਥੇ ਜਿਹੜੀ ਗੰਦਗੀ ਜਿਹੜੀ ਕਹਿ ਸਕਦੇ ਹਾਂ ਕਿ ਆਪਾਂ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਤਾਂ ਅੰਦਰ ਵਾਲੀ ਸਾਈਡ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਅੰਦਰ, ਕਿ ਸਫਾਈ ਜਿਸ ਤਰ੍ਹਾਂ ਕਹੀ ਜਾਂਦੀ ਸੀਗੀ ਉਸ ਤਰ੍ਹਾਂ ਸਫਾਈ ਇੱਥੇ ਬਿਲਕੁਲ ਕਹਿ ਸਕਦੇ ਹਾਂ ਕਿ ਪਹਿਲਾਂ ਨਾਲੋਂ ਜ਼ਰੂਰ ਇੱਥੇ ਨਾ ਕਿਤੇ ਨਾ ਕਿਤੇ ਫਰਕ ਜ਼ਰੂਰ ਆਇਆ। ਸੋ ਡਸਟਬਿਨ ਜਿਹੜੇ ਅੰਦਰ ਖਾਸ ਤੌਰ ਤੇ ਲਗਾਏ ਗਏ ਨੇ। ਤਾਂ ਆਓ ਬਾਹਰ ਵੱਲ ਨੂੰ ਚੱਲਦੇ ਹਾਂ, ਬਾਹਰ ਜ਼ਰੂਰ ਦੇਖਾਂਗੇ ਕਿ ਲੋਕ ਕਿਸ ਤਰ੍ਹਾਂ ਨੇ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ। ਸੋ ਇਹ ਐਮਰਜੈਂਸੀ ਵਾਰਡ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਸੀਗੇ ਕਿ ਕਿਸ ਤਰ੍ਹਾਂ ਲੋਕ ਇੱਥੇ ਆ ਰਹੇ ਨੇ, ਇਲਾਜ ਕਰਵਾ ਰਹੇ ਨੇ।
ਸੋ ਤਸਵੀਰਾਂ ਤੁਸੀਂ ਇਹ ਦੇਖੀਆਂ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਅੰਦਰ, ਤਾਂ ਲੋਕ ਕਿਤੇ ਨਾ ਕਿਤੇ ਜ਼ਰੂਰ ਅੱਜ ਸ਼ਲਾਘਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਪਹਿਲਾਂ ਨਾਲੋਂ ਬਦਲਾਵ ਜ਼ਰੂਰ ਹੋਇਆ, ਲੇਕਿਨ ਕਿਤੇ ਨਾ ਕਿਤੇ ਕੁਝ ਕੁ ਕਮੀਆਂ ਜ਼ਰੂਰ ਨੇ ਕਿ ਜਿਹੜੀਆਂ ਜੇਕਰ ਦੂਰ ਹੋ ਜਾਣ ਤਾਂ ਇਹ ਹਾਲਾਤ ਜਿਹੜੇ ਬਿਲਕੁਲ ਹੀ ਬਦਲ ਜਾਣਗੇ। ਕਿਉਂਕਿ ਇੱਕ ਸਭ ਤੋਂ ਵੱਡੀ ਸਮੱਸਿਆ ਹੁੰਦੀ ਸੀ ਸਰਕਾਰੀ ਹਸਪਤਾਲਾਂ ਦੇ ਵਿੱਚ ਕਿ ਬਾਥਰੂਮ ਦੇ ਵਿੱਚ ਕਾਫੀ ਗੰਦਗੀ ਦੇਖਣ ਨੂੰ ਮਿਲਦੀ ਸੀ, ਲੇਕਿਨ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਕਾਫੀ ਫਰਕ ਪਿਆ। ਤੇ ਦੂਜੀ ਸਮੱਸਿਆ ਸੀਗੀ ਕਿ ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈਂਦਾ ਸੀਗਾ, ਸਟਾਫ ਦੀ ਕਾਫੀ ਕਮੀ ਹੁੰਦੀ ਸੀਗੀ, ਤਾਂ ਉਸ ਦਾ ਵੀ ਹੱਲ ਜਿਹੜਾ ਜ਼ਰੂਰ ਕੀਤਾ ਜਾ ਰਿਹਾ। ਤੇ ਬਿਲਕੁਲ ਲੋਕਾਂ ਨੇ ਆਪਣਾ ਫੀਡਬੈਕ ਦਿੱਤਾ ਹੈ ਕਿ ਕਿੰਨਾ ਕੁ ਬਦਲਾਵ ਜਿਹੜਾ ਹਸਪਤਾਲਾਂ ਦੇ ਵਿੱਚ ਆਇਆ ਸਰਕਾਰੀ ਹਸਪਤਾਲਾਂ ਦੇ ਵਿੱਚ ਪਹਿਲਾਂ ਨਾਲੋਂ, ਕਿਉਂਕਿ ਕਾਫੀ ਵੱਡੀ ਸਮੱਸਿਆ ਜਿਹੜੀ ਲੋਕਾਂ ਨੂੰ ਆਉਂਦੀ ਸੀਗੀ ਉਹ ਟੋਇਲਟ ਦੀ ਸਮੱਸਿਆ ਸੀਗੀ ਕਿ ਉੱਥੇ ਸਫਾਈ ਨਹੀਂ ਹੁੰਦੀ ਸੀਗੀ, ਲੇਕਿਨ ਉਹ ਵੀ ਬਦਲਾਵ ਜਿਹੜਾ ਅੱਜ ਦੇਖਣ ਨੂੰ ਮਿਲਿਆ। ਤਾਂ ਮੇਰੇ ਨਾਲ ਮੈਡੀਕਲ ਸੁਪਰਡੈਂਟ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿਸ ਤਰ੍ਹਾਂ ਦੀ ਸਿਹਤ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਦੂਰ ਦੁਰਾਡੇ ਸ਼ਹਿਰਾਂ ਪਿੰਡਾਂ ਤੋਂ ਲੋਕ ਇੱਥੇ ਇਲਾਜ ਕਰਵਾਉਣ ਦੇ ਲਈ ਪਹੁੰਚਦੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ jagbani ਟੀਵੀ ਤੇ।
Thank you so much ਜੀ। ਮੇਰਾ ਨਾਮ ਡਾਕਟਰ ਜਗਪਾਲਿੰਦਰ ਸਿੰਘ ਹੈ, ਮੈਂ ਇੱਥੋਂ ਦਾ ਇਸ ਹਸਪੀਟਲ ਦਾ ਮੈਡੀਕਲ ਸੁਪਰਡੈਂਟ ਹਾਂ। ਤੁਹਾਡਾ ਸਵਾਲ ਇਹ ਸੀਗਾ ਵੀ ਇੱਥੇ ਕੀ ਬਦਲਾਅ ਹੈ। ਬਦਲਾਅ ਤੁਹਾਨੂੰ ਆਪ ਦਿਖਣ ਚ ਆ ਰਿਹਾ ਹੈ ਕਿ ਪਹਿਲਾਂ ਜਿਹੜੀ ਸਾਡੀ ਇਸ ਹਸਪਤਾਲ ਦੀ ਓਪੀਡੀ 1200 ਤੋਂ ਵੱਧ ਕਦੇ ਨਹੀਂ ਸੀ ਹੁੰਦੀ, ਹੁਣ ਅੱਜ ਕੱਲ੍ਹ even on a normal day ਸਾਡੀ 1500 ਪਲੱਸ ਚੱਲਦੀ ਹੈ ਤੇ ਸੋਮਵਾਰ ਨੂੰ ਸਾਡੇ 1900 ਮਰੀਜ਼ ਵੀ ਆ ਜਾਂਦੇ ਹੈ। ਇੱਥੇ ਸਾਡੀਆਂ ਡਿਲੀਵਰੀਜ਼ ਵੀ ਬਹੁਤ ਜ਼ਿਆਦਾ ਤਾਦਾਦ 'ਚ ਹੋ ਰਹੀਆਂ। ਨਵੰਬਰ ਮਹੀਨੇ 'ਚ ਸਾਡੀਆਂ 404 ਡਿਲੀਵਰੀਜ਼ ਹੋਈਆਂ ਸੀਗੀਆਂ, ਜਿਹੜਾ ਕਿ ਅਸੀਂ ਆਪਣਾ ਆਪਣਾ ਪਰਸਨਲ ਰਿਕਾਰਡ ਤੋੜਿਆ। ਸੋ ਇਹ ਟੈਸਟਮੈਂਟ ਹੈ ਕਿ ਲੋਕਾਂ ਨੂੰ ਬੈਟਰ ਫੈਸਿਲਿਟੀਜ਼ ਮਿਲ ਰਹੀਆਂ ਨੇ, ਲੋਕ ਖੁਸ਼ ਨੇ। ਹਸਪਤਾਲਾਂ ਵਿੱਚ ਲੋਕ ਉਹੀ ਆਉਣਗੇ ਜੇ ਉਹਨਾਂ ਨੂੰ ਲੱਗਦਾ ਵੀ ਹਾਂ, ਸਾਨੂੰ ਸਾਡੀ ਸੁਣਵਾਈ ਹੋਣੀ ਹੈ, ਸਾਨੂੰ ਸਾਡਾ ਇਲਾਜ ਪ੍ਰੋਪਰ ਹੋਣਾ ਹੈ, ਸਾਨੂੰ ਦਵਾਈ ਮਿਲਣੀ ਹੈ। ਤੇ ਮੈਂ ਕਾਫੀ ਕੌਨਫੀਡੈਂਟਲੀ ਕਹਿ ਸਕਦਾ ਕਿ ਇਸ ਹਸਪੀਟਲ 'ਚ ਆਲਮੋਸਟ ਸਾਡੇ ਕੋਲ ਹਰ ਤਰ੍ਹਾਂ ਦੀ ਦਵਾਈ ਹੈ ਔਰ ਕਿਸੇ ਕਿਸੇ ਵੀ ਮਰੀਜ਼ ਤੋਂ ਕੋਈ ਚੀਜ਼ ਬਾਹਰਲੀ ਚੀਜ਼ ਨਹੀਂ ਮੰਗਵਾਈ ਜਾਂਦੀ। ਕੋਈ ਇਹੋ ਜਿਹਾ ਕੋਈ ਬਾਈ ਚਾਂਸ ਕੋਈ ਇਹੋ ਜਿਹਾ ਹੋ ਜਾਂਦਾ ਹੈ ਵੀ ਜਿਹੜੀ ਆਪਣੇ ਕੋਲ ਚੀਜ਼ ਨਹੀਂ ਹੈ, ਤਾਂ ਮੇਬੀ ਪਰਹੈਪਸ ਸਾਨੂੰ ਕੁਛ ਇਹੋ ਜਿਹੀ ਕੋਈ ਚੀਜ਼ ਮੰਗਵਾਉਣੀ ਪੈ ਜਾਂਦੀ ਹੈ, but otherwise on the whole ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ। ਮੇਰੇ ਨਾਲ ਸਾਡੇ ਸਿਵਲ ਸਰਜਨ ਮੈਡਮ ਵੀ ਖੜ੍ਹੇ ਨੇ, ਇਹਨਾਂ ਦੀ ਵੀ ਸਾਡੀ ਰੋਜ਼ ਸਾਡੀ ਵਾਰਤਾਲਾਪ ਆਪਸ 'ਚ ਗੱਲ ਹੁੰਦੀ ਰਹਿੰਦੀ ਹੈ। ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਸਪੀਟਲ ਨੂੰ ਅਸੀਂ ਸੁਚਾਰੂ ਢੰਗ ਨਾਲ ਚੱਲੀਏ। ਅੱਗੇ ਹੁਣ ਤੁਸੀਂ ਦੇਖ ਕੇ ਆਏ ਹੋ, ਅਬ ਮੈਨੂੰ ਪਤਾ ਨਹੀਂ ਤੁਹਾਨੂੰ ਕੀ ਫੀਡਬੈਕ ਮਿਲਿਆ, ਪਰ I am quite confident ਕਿ ਤੁਹਾਨੂੰ ਅੱਛਾ ਫੀਡਬੈਕ ਮਿਲਿਆ ਹੋਊਗਾ। ਸਾਡਾ ਜਿਹੜਾ ICU ਜਿਹੜਾ 2-2.5 ਮਹੀਨੇ ਪਹਿਲਾਂ ਖੁੱਲ੍ਹਿਆ ਸੀਗਾ, ਉਹਦੇ 'ਚ ਸਾਡੇ ਕੋਲ ਹੁਣ 100 ਤੋਂ ਵੱਧ ਮਰੀਜ਼ ਆ ਚੁੱਕੇ ਨੇ ਔਰ ਬਹੁਤ ਅੱਛੀ ਅਸੀਂ ਉਹਨਾਂ ਲਈ ਬਹੁਤ ਢੰਗ ਨਾਲ, ਬਹੁਤ ਧਿਆਨ ਨਾਲ ਉਹਨਾਂ ਦਾ ਅਸੀਂ ਇਲਾਜ ਕਰ ਰਹੇ ਹਾਂ। ਸੋ ਔਨ the whole ਸਾਡੇ ਹਸਪੀਟਲ ਦੀ ਜਿਹੜੀ ਕਾਫੀ ਅੱਛੀ ਛਵੀ ਹੈ ਔਰ ਬਹੁਤ ਜ਼ਿਆਦਾ ਸਾਡਾ ਇੱਥੇ ਲੋਕਾਂ ਦਾ ਆਉਣਾ ਸ਼ੁਰੂ ਹੋਣਾ।
ਤੇ ਮੇਰੇ ਨਾਲ ਹੁਣ ਪਟਿਆਲਾ ਦੇ civil surgeon madam doctor Raminder Kaur ਹੋਣੀ ਮੌਜੂਦ ਨੇ, ਉਹਨਾਂ ਦਾ ਵੀ ਜਾਣ ਲੈਂਦੇ ਹਾਂ ਕਿਉਂਕਿ ਉਹ ਵੀ ਐਮਰਜੈਂਸੀ ਵਾਰਡ ਦੇ ਵਿੱਚ ਲਗਾਤਾਰ ਆਉਂਦੇ ਰਹਿੰਦੇ ਨੇ, ਮਰੀਜ਼ਾਂ ਦਾ ਹਾਲ ਜਾਣਦੇ ਨੇ। ਤਾਂ ਮੈਮ, ਜਿਸ ਤਰ੍ਹਾਂ ਤੁਸੀਂ ਹਰ ਵਾਰੀ ਦਿਖਦੇ ਹੋ ਕਿ ਹਨਾ ਮਰੀਜ਼ਾਂ ਦੇ ਕੋਲ ਜਾਂਦੇ ਹੋ, ਹਾਲ ਚਾਲ ਜਾਣਦੇ ਹੋ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਲੱਗਦੇ ਨੇ ਪਹਿਲਾਂ ਨਾਲੋਂ?
ਹਾਂ, ਮੈਂ ਸਿਵਲ ਸਰਜਨ ਪਟਿਆਲਾ ਡਾਕਟਰ ਰਮਿੰਦਰ ਕੌਰ।
ਤੇ ਸਾਡੇ ਮਰੀਜ਼ਾਂ ਦੀ ਜਿਹੜੀ ਫੀਡਬੈਕ ਹੈ ਬਹੁਤ ਅੱਛੀ ਹੈ। ਬਹੁਤ ਖੁਸ਼ ਹੋ ਕੇ ਲੋਕੀ ਰਾਜੀ ਹੋ ਕੇ ਜਾਂਦੇ ਆ ਇੱਥੋਂ ਤੇ ਪਹਿਲਾਂ ਨਾਲੋਂ ਬਹੁਤ ਅੱਛੀਆਂ ਸਹੂਲਤਾਂ ਮਿਲ ਰਹੀਆਂ। ਜਿਵੇਂ ਸਾਡਾ ICU ਬਣ ਗਿਆ ਤੇ ਜਿਹੜੇ ਵੀ ਸੀਰੀਅਸ ਪੇਸ਼ੈਂਟ ਜਿਹੜੇ ਕਈ ਵਾਰੀ ਸਾਨੂੰ ਪਹਿਲਾਂ ਰੈਫਰ ਕਰਨੇ ਪੈਂਦੇ ਸੀ ਤੇ ਉਹ ਹੁਣ ਜਿਹੜੇ ਇੱਥੇ ਹੀ ਸਾਰੇ ਆ, ਉਹਨਾਂ ਦਾ ਇਲਾਜ ਹੋ ਰਿਹਾ। ਹੁਣ ਤੱਕ 100 ਤੋਂ ਵੱਧ ਜਿਹੜੇ ਮਰੀਜ਼ ਹੈ ਉਹ ICU 'ਚ ਉਹਨਾਂ ਦਾ ਇਲਾਜ ਹੋ ਚੁੱਕਿਆ। ਤੇ OPD ਵੀ ਜਿਵੇਂ ਡਾਕਟਰ MS ਸਾਡੇ ਜਿਹੜੇ MKH ਦੇ, ਉਹਨਾਂ ਨੇ ਦੱਸਿਆ ਕਿ OPD ਵੀ ਸਾਡੀ ਬਹੁਤ ਤਾਦਾਦ 'ਚ ਪਹਿਲਾਂ ਨਾਲੋਂ ਵੱਧ ਚੁੱਕੀ ਹੈ ਤੇ ਅੱਛੇ ਕੰਮ ਚੱਲ ਰਹੇ ਹਨ ਜੀ।
ਜਿਸ ਤਰ੍ਹਾਂ ਉਰੇ ਪੇਸ਼ੈਂਟ ਆਉਂਦੇ ਨੇ ਮੈਮ, ਹਨਾ, ਦੂਰ ਦਰਾਡੇ ਪਿੰਡਾਂ ਸ਼ਹਿਰਾਂ ਤੋਂ ਲੋਕੀ ਆਉਂਦੇ ਨੇ ਇੱਥੇ ਇਲਾਜ ਕਰਵਾਉਣ ਦੇ ਲਈ ਸਰਕਾਰੀ ਹਸਪਤਾਲਾਂ ਦੇ ਵਿੱਚ, ਹਨਾ, ਤੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਉਹਨਾਂ ਦੇ ਲਈ ਕੀ ਇੰਤਜ਼ਾਮ ਕੀਤਾ ਗਿਆ? ਠੰਡ ਦਾ ਕਾਫੀ ਸਮਾਂ ਆ ਚੁੱਕਿਆ ਹੁਣ।
ਉਹਨਾਂ ਲਈ ਵੀ ਇੰਤਜ਼ਾਮ ਹੋ ਰਹੇ ਆ ਜੀ ਪਹਿਲਾਂ ਨਾਲੋਂ। ਜਿਵੇਂ ਆਹ ਹੁਣ ਸਾਡੇ ਵੇਟਿੰਗ ਹਾਲ ਹੈ, ਇੱਥੇ ਵੀ ਬੈਠਣ ਲਈ ਬੜੀਆਂ ਅਸੀਂ ਬਹੁਤ ਸਾਰੀਆਂ ਵੇਟਿੰਗ ਚੇਅਰਸ ਰੱਖੀਆਂ ਹੋਈਆਂ ਤੇ ਇੱਥੇ ਵੇਟ ਕਰਦੇ ਹਾਂ ਤੇ ਬੈਠਦੇ ਕਰ ਰਹੇ ਹਾਂ ਅਸੀਂ। ਹੋਰ ਇਸ ਤੋਂ ਚੰਗਾ ਇੰਤਜ਼ਾਮ ਹੋਰ ਵੀ ਸਾਡਾ ਜਿਹੜਾ ਜਾਰੀ ਹੈ ਸਾਡਾ, ਅਸੀਂ ਕਰ ਰਹੇ ਹਾਂ ਜੀ।
ਜੇਕਰ ਸਫਾਈ ਦੀ ਗੱਲ ਕਰੀਏ ਮੈਮ, ਸਫਾਈ ਕਿਸ ਤਰ੍ਹਾਂ, ਮਤਲਬ ਕਿੰਨੇ ਟਾਈਮ ਇੱਥੇ ਸਫਾਈ ਹੁੰਦੀ ਹੈ? ਜੇਕਰ ਬਾਥਰੂਮਾਂ ਦੀ ਗੱਲ ਕਰ ਲਈਏ, ਵਾਰਡਾਂ ਦੀ ਗੱਲ ਕਰ ਲਈਏ, ਕਿੰਨੇ ਕੁ ਟਾਈਮ ਸਫਾਈ ਹੁੰਦੀ ਹੈ ਇੱਥੇ?
ਇਹ ਅਕੋਰਡਿੰਗ ਟੂ the place ਹੈਗਾ, ਜਿੱਥੇ ਕਈ ਵਾਰੀ ਕਈ ਜਗ੍ਹਾ ਤੇ ਇਹੋ ਜਿਹੀਆਂ ਕਿ ਜਿੱਥੇ ਸਾਨੂੰ ਤਿੰਨ ਵਾਰੀ ਜਿਹੜੇ ਆ ਵਾਸ਼ਰੂਮ ਜਿਹੜੇ ਆ ਉਹ ਦਿਨ 'ਚ ਜਿਹੜੇ ਆ ਸਾਫ਼ ਕਰਨੇ ਪੈਂਦੇ ਆ, ਜਿੱਥੇ ਜ਼ਿਆਦਾ ਪਬਲਿਕ ਦੀ ਹੈਗੀ ਹੈ ਜਾਣਾ ਹੁੰਦਾ। ਤੇ ਸਫਾਈ ਜਿਹੜੀ ਹੈ ਸਾਡੀ ਹੁੰਦੀ ਹੈ ਸਵੇਰੇ, ਸ਼ਾਮ, ਦੁਪਹਿਰੇ, ਸ਼ਾਮ ਨੂੰ, ਤਿੰਨੋਂ ਟਾਈਮ ਜਿਹੜੇ ਆ ਸਫਾਈ ਚੱਲ ਰਹੀ ਹੈ ਸਾਡੀ।
ਤੇ ਜਿਸ ਤਰ੍ਹਾਂ ਮੈਮ ਹੁਣ ਮਾਸਕ ਪਾਉਣਾ ਲਾਜ਼ਮੀ ਹੋ ਗਿਆ, ਹਨਾ, ਤੇ ਸਟਾਫ ਨੂੰ ਵੀ ਕੁਝ Guidelines ਕੀਤੀਆਂ ਜਾ ਰਹੀਆਂ ਨੇ ਕਿ ਜਿਸ ਤਰ੍ਹਾਂ ਮਾਸਕ ਪਾ ਕੇ ਉਰੇ ਮਰੀਜ਼ਾਂ ਦੇ ਕੋਲ ਜਾਓ।
ਹਾਂਜੀ, ਜਿਹੜੇ ਹਸਪੀਟਲ 'ਚ ਡਾਕਟਰਸ, ਪੈਰਾਮੈਡਿਕਸ ਜਾਂ ਹੈਗੇ ਆ ਸਟਾਫ ਸਾਡੇ ਜਿਹੜੇ ਜਿੰਨੇ ਵੀ ਹੈਲਥ ਵਰਕਰਸ ਹੈ, ਉਹਨਾਂ ਨੂੰ ਅਸੀਂ ਇਹ ਹਦਾਇਤਾਂ ਕੀਤੀਆਂ ਕਿ ਜਦੋਂ ਵੀ ਤੁਹਾਡੇ ਕੋਲ ਮਰੀਜ਼ ਆਉਂਦੇ ਆ ਜਿਹੜੇ ਖਾਸ ਕਰਕੇ ਖਾਂਸੀ ਜ਼ੁਕਾਮ ਨਾਲ ਜਾਂ ਫਲੂ ਦੇ ਹੈਗੇ ਆ ਪੇਸ਼ੈਂਟ, ਫਲੂ ਲਾਈਕ ਪੇਸ਼ੈਂਟ ਹੈ, ਉਹਨਾਂ ਦਾ ਜਿਹੜਾ ਇਲਾਜ ਹੈ ਮਾਸਕ ਪਾ ਕੇ ਹੀ ਕੀਤਾ ਜਾਏ, ਜਾਂ ਫਿਰ ਵੈਸੇ ਆਮ ਪਬਲਿਕ ਨੂੰ ਮਾਸਕ ਪਾਉਣ ਦੀ ਲੋੜ ਨਹੀਂ ਹੈ। ਜੇ ਕੋਈ ਕਰਾਊਡਡ ਪਲੇਸਿਸ 'ਚ ਜਾਂਦਾ ਹੈ, ਖਾਸ ਕਰਕੇ ਜਿਹੜੇ ਕੋਮੋਰਬਿਡਿਟੀ ਦੇ ਪੇਸ਼ੈਂਟਸ ਹੈ, ਜਿਵੇਂ ਕਿ ਉਹਨਾਂ ਨੂੰ ਡਾਇਬਟਿਕਸ ਦੇ, ਹਾਈਪਰਟੈਂਸ਼ਨ ਦੇ, ਦਿਲ ਦੀਆਂ ਬਿਮਾਰੀਆਂ ਜਿਨ੍ਹਾਂ ਨੂੰ, ਕਿਡਨੀਆਂ ਦੀਆਂ ਬਿਮਾਰੀਆਂ ਹੈ, ਕੈਂਸਰ ਦੇ ਪੇਸ਼ੈਂਟਸ ਹੈ, ਉਹਨਾਂ ਨੂੰ ਜ਼ਰੂਰ ਮਾਸਕ ਪਾਉਣੇ ਚਾਹੀਦੇ ਹੈ। ਜਿਵੇਂ ਬੱਚੇ ਹੈ, ਬਜ਼ੁਰਗ ਹੈ 65 ਸਾਲ ਤੋਂ ਉੱਤੇ, ਉਹਨਾਂ ਨੂੰ ਵੀ ਆਪਣਾ ਧਿਆਨ ਰੱਖਣਾ ਚਾਹੀਦਾ ਹੈ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਰਾਊਡਡ ਪਲੇਸਿਸ 'ਚ ਨਾ ਜਾਣ ਉਹ ਲੋਕ ਤੇ ਆਪਣਾ ਬਚਾਅ।
ਤੇ ਕਿੰਨੇ ਨੰਬਰ ਦੇਣਾ ਚਾਹੋਗੇ ਪਹਿਲਾਂ ਨਾਲੋਂ ਤੇ ਇਸ ਵਾਰੀ ਤੇ?
ਨੰਬਰ ਤਾਂ ਮੈਂ ਤਾਂ 100% ਹੀ ਦੇਵਾਂਗੀ ਜੀ। ਵਧੀਆ ਜੀ, ਅਸੀਂ ਬਹੁਤ ਅੱਛਾ, ਬੜੀ ਅੱਛੀ ਟੀਮ ਹੈ ਸਾਡੀ ਤੇ ਵਧੀਆ ਕੰਮ ਕਰ ਰਹੇ ਹਾਂ।
ਤੇ ਬਿਲਕੁਲ ਇਹ ਤੁਸੀਂ ਹਸਪਤਾਲ ਦਾ ਜਾਇਜ਼ਾ ਦੇਖਿਆ, ਜਿਹੜਾ ਰਿਐਲਿਟੀ ਚੈੱਕ ਦੇਖਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ, ਕਿ ਜਿਹੜਾ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਹਾਲਾਤ ਪਹਿਲਾਂ ਹੁੰਦੇ ਸੀਗੇ ਤਾਂ ਇਸ ਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਤਾਂ ਇਹ ਰਿਸੈਪਸ਼ਨ ਜਿਹੜੀ ਇੱਥੇ ਪਹਿਲਾਂ ਜਿਹੜੀ ਖਾਲੀ ਜ਼ਰੂਰ ਦਿਖਾਈ ਦੇ ਰਹੀ ਸੀ, ਲੇਕਿਨ ਹੁਣ ਜਿਹੜੇ ਇਹ ਮੈਡਮ ਜ਼ਰੂਰ ਆ ਚੁੱਕੇ ਨੇ ਇੱਥੇ। ਤਾਂ ਤਸਵੀਰ ਜਿਹੜੀ ਇਹ ਕਹਿ ਸਕਦੇ ਹਾਂ ਕਿ ਹੁਣ ਕਾਫੀ ਬਦਲੀ ਹੈ ਪਹਿਲਾਂ ਨਾਲੋਂ, ਕਿ ਰਿਸੈਪਸ਼ਨ ਦੇ ਉੱਪਰ ਇੱਥੇ ਕਿਤੇ ਨਾ ਕਿਤੇ ਦਿਖਾਈ ਦੇ ਰਹੇ ਨੇ ਕਿ ਲੋਕ ਜਿਹੜੇ ਇੱਥੇ ਪਹੁੰਚਦੇ ਨੇ, ਜਾਣਕਾਰੀ ਲੈਂਦੇ ਨੇ। ਤਾਂ ਇਹ ਮਾਤਾ ਕੌਸ਼ੱਲਿਆ ਹਸਪਤਾਲ ਦੀ ਤਸਵੀਰ ਹੈ ਜਿੱਥੇ ਲੋਕ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਟੋਇਲਟ ਦੀ ਸਮੱਸਿਆ ਸੀਗੀ, ਤਾਂ ਇਹ ਮਾਤਾ ਕੌਸ਼ੱਲਿਆ ਹਸਪਤਾਲ ਦੇ ਐਮਰਜੈਂਸੀ ਮੈਡੀਕਲ ਸੇਵਾ ਜਿਹੜੀ ਵਾਰਡ ਦੀ ਤਸਵੀਰ ਹੈ, ਕਹਿ ਸਕਦੇ ਹਾਂ ਕਿ ਐਮਰਜੈਂਸੀ ਵਾਰਡ ਦੀ ਤਸਵੀਰ ਹੈ, ਜਿੱਥੇ ਲੋਕ ਅਕਸਰ ਇਲਾਜ ਕਰਵਾਉਣ ਦੇ ਲਈ ਪਹੁੰਚ ਰਹੇ ਨੇ। ਹੁਣ ਜਿਸ ਤਰ੍ਹਾਂ ਬਾਥਰੂਮ ਦੀ ਕਾਫੀ ਵੱਡੀ ਸਮੱਸਿਆ ਸੀਗੀ ਤਾਂ ਉਸ ਦਾ ਜ਼ਰੂਰ ਹੱਲ ਹੋਇਆ। ਕੈਮਰਾ ਪਰਸਨ ਮਨੋਜ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।